ਇੰਦਰ ਸਿੰਘ ਜੀ।
ਕਿਹੜਾ ਪਿੰਡ ਜੀ?
ਚੇਲੇ ਕੀ ਜੀ।
ਇਹ ਕੀ ਮਸਲਾ ਜਿਹੜਾ ਤੁਸੀਂ ਕਹਿਣ ਦੇ ਜੀ?
ਮਸਲਾ ਆ, ਕਸ਼ਮੀਰ ਸਿੰਘ ਨਿਹੰਗ ਨੇ ਕੁੱਕੜਾਂ ਨੂੰ ਦਵਾਈ ਪਾਤੀ ਜੇ ਤੇ ਨਾਲ ਹੀ ਆ ਸਾਰੇ ਸਾਡੇ ਖੁਰਲੀ ਖਰਲੀ 'ਚ ਵੀ ਛੱਟੇ ਆਏ ਜੇ ਤੇ ਆ ਡੰਗਰਾਂ ਨੂੰ ਵੀ ਵੱਜੇ ਤੁਹਾਡੇ ਸਾਹਮਣੇ, ਇਹ ਵੀ ਪੱਠੇ ਘੱਟ ਖਾਣ ਡਏ ਜੇ। ਤੇ ਹੋਰ।
ਕੋਈ ਤੁਹਾਡੇ ਕੋਈ ਜਾਨਵਰ ਕੋਈ ਮਰੇ ਵੀ ਆ?
ਦੋ ਜਾਨਵਰ ਮਰ ਗਏ ਤੇ ਬਾਕੀ ਆ ਮਰਨੇ ਪਏ ਆ।
ਇਹ ਕਿਹੜੀ ਰੰਜਿਸ਼, ਕੋਈ ਰੰਜਿਸ਼ ਹੈ ਤੁਹਾਡੇ ਨਾਲ ਚੱਲਦੀ ਕਿ ਉਤਰਾ ਹੀ?
ਰੰਜ ਨੇ ਪਹਿਲਾਂ ਸਾਡੀ ਪੈਲੀ ਤੋਂ ਝਗੜਾ ਆਇਆ ਸੀ ਤੇ ਝਗੜੇ ਤੋਂ ਬਾਅਦ ਹੁਣ ਇੱਥੋਂ ਤੱਕ ਆ ਗਏ। ਪਹਿਲਾਂ ਮੇਰੇ ਘਰ ਵੀ ਇੱਕ ਦਿਨ ਮੁੰਡਾ ਆਣ ਕੇ ਗਲ ਪੈ ਗਿਆ, ਘਰੇ ਹੀ ਆਣ ਕੇ, ਤੂੰ ਆਪ ਕੰਮ ਇਹਨੇ ਕਰਤਾ।
ਇਹ ਦਵਾਈ ਤੁਸੀਂ ਵੇਖੀ ਫੜ ਕੇ?
ਦਵਾਈ ਹਾਂ, ਕਣਕ 'ਚ ਪਈ ਆ ਦਵਾਈ, ਨਾਲੇ ਉਹ ਆਪ ਵੀ ਮੰਨਿਆ ਵੀ ਮੈਂ ਪਾਈ ਜੇ।
ਕਿਹੜੀ ਗੱਲੋਂ ਤੋਂ ਪੁੱਛਿਆ ਕਾਹਦੇ ਲਈ?
ਹਾਂ, ਸਾਬਕਾ ਸਰਪੰਚ ਘੱਲਿਆ।
ਉਹਨੇ ਆਪਣੇ ਦਾਇਰੇ 'ਚ ਪਾਈ ਆ?
ਨਹੀਂ ਨਹੀਂ, ਸਾਡੀ ਹਵੇਲੀ 'ਚ ਹੀ ਪਾਈ ਆ।
ਕੀ ਕਹਿੰਦਾ, ਕਿਹੜੀ ਗੱਲੋਂ ਪਾਈ?
ਉਹ ਆਂਦਾ ਮੇਰੇ ਕੁੱਕੜ ਵੜਦੇ ਆ, ਉਹ ਦੱਸਦਾ, ਉਹ ਤਾਂ ਸਿੱਧਾ ਹੀ ਆਂਦਾ ਮੈਂ ਪਾਈ, ਮੇਰਾ ਨਿਆਂ ਵੀ ਕੋਈ ਨਹੀਂ ਨਾਲ, ਉਹਨੇ ਇਹ ਗੱਲ ਆਖੀ।
ਅੱਛਾ, ਤੇ ਹੁਣ ਕੀ ਮੰਗ ਕਰਦੇ?
ਕੋਈ ਵੀ ਨੁਕਸਾਨ ਹੋਇਆ?
ਅਸੀਂ ਆਂਦੇ ਹਾਂ ਸਾਨੂੰ ਇਨਸਾਫ ਹੋਣਾ ਚਾਹੀਦਾ।